ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਬਿਧੀ ਚੰਦ ਨੂੰ ਗੁਰੂ ਜੀ ਨੇ ਚੋਰੀ ਕਰਨ ਤੋਂ ਮਨ੍ਹਾ ਕੀਤਾ ਸੀ, ਪਰ ਫਿਰ ਵੀ ਬਿਧੀ ਚੰਦ ਦਾ ਪੱਕਾ ਸੁਭਾਅ ਹੋ ਚੁੱਕਾ ਸੀ ਚੋਰੀ ਕਰਨ ਦਾ। ਬਿਧੀ ਚੰਦ ਨੇ ਕਿਹਾ, ਭਾਵੇਂ ਮੈਨੂੰ ਗੁਰੂ ਜੀ ਨੇ ਇਹ ਹੁਕਮ ਕੀਤਾ ਸੀ ਕਿ ਅੱਗੇ ਤੋਂ ਚੋਰੀ ਨਹੀਂ ਕਰਨੀ, ਪਰ ਮੈਨੂੰ ਚੋਰੀ ਕਰਨ ਦਾ ਪੱਕਾ ਸੁਭਾਅ ਹੋ ਚੁੱਕਾ ਸੀ। ਮੈਂ ਪ੍ਰਣ ਕਰ ਲਿਆ ਸੀ ਕਿ ਆਪਣੇ ਵਾਸਤੇ ਚੋਰੀ ਨਹੀਂ ਕਰਾਂਗਾ, ਜੇ ਕਿਸੇ ਪਰ ਉਪਕਾਰ ਵਾਸਤੇ ਚੋਰੀ ਕਰਨੀ ਪਵੇਗੀ ਤਾਂ ਕਰਾਂਗਾ। ਇੱਕ ਵਾਰ ਗੁਰੂ ਜੀ ਤੋਂ ਆਗਿਆ ਲੈ ਕੇ ਜਦ ਮੈਂ ਆਪਣੇ ਨਾਨਕੇ ਸਰਹਾਲੀ ਗਿਆ ਤਾਂ ਉੱਥੇ ਇੱਕ ਦਿਨ ਮੇਰੇ ਪਾਸ ਇੱਕ ਗਰੀਬ ਬ੍ਰਾਹਮਣ ਦੀ ਇਸਤਰੀ ਆਣ ਕੇ ਰੋਣ ਲੱਗ ਪਈ। ਕਹਿਣ ਲੱਗੀ, ਮੇਰੀ ਲੜਕੀ ਜਵਾਨ ਹੋ ਗਈ ਹੈ, ਉਸ ਦਾ ਵਿਆਹ ਕਰਨ ਵਾਸਤੇ ਪੈਸੇ ਮੇਰੇ ਪਾਸ ਨਹੀਂ ਹਨ, ਘਰ ਖਾਣ ਨੂੰ ਕੁਛ ਨਹੀਂ ਹੈ, ਰਾਤ ਦਿਨ ਇਸ ਚਿੰਤਾ ਵਿੱਚ ਹੀ ਬੜੀ ਦੁਖੀ ਹਾਂ। ਮੈਂ ਉਸ ਨੂੰ ਪੁੱਛਿਆ, ਲੜਕੀ ਦੇ ਵਿਆਹ ਵਾਸਤੇ ਤੁਹਾਨੂੰ ਕਿੰਨੇ ਰੁਪਏ ਚਾਹੀਦੇ ਹਨ? ਬ੍ਰਾਹਮਣੀ ਨੇ ਕਿਹਾ, ਭਾਈ ਜੀ, 500 ਰੁਪਇਆ ਚਾਹੀਦਾ ਹੈ, ਇਤਨੇ ਰੁਪਏ ਨਾਲ ਕਾਰਜ ਹੋ ਜਾਵੇਗਾ। ਮੈਂ ਉਸ ਨੂੰ ਧੀਰਜ ਦਿੱਤੀ ਅਤੇ ਕਿਹਾ ਕਿ ਤੂੰ ਚਿੰਤਾ ਨਾ ਕਰ, ਮੈਂ ਯਤਨ ਕਰਾਂਗਾ। ਕੁਝ ਦਿਨ ਉਪਰੰਤ ਮੈਂ ਸੁਣਿਆ ਕਿ ਜਹਾਂਗੀਰ ਪਾਤਸ਼ਾਹ ਦੀਆਂ ਬੇਗਮਾਂ ਦਿੱਲੀ ਤੋਂ ਲਾਹੌਰ ਨੂੰ ਜਾ ਰਹੀਆਂ ਹਨ। ਮੈਂ ਗੁਰੂ ਜੀ ਨੂੰ ਅਰਾਧ ਕੇ ਕਿਸੇ ਨਾ ਕਿਸੇ ਤਰ੍ਹਾਂ ਭੇਸ ਬਦਲ ਕੇ ਬੇਗਮਾਂ ਦੇ ਡੇਰੇ ਦੇ ਤੰਬੂ ਵਿੱਚ ਜਾ ਵੜਿਆ। ਬੇਗਮਾਂ ਦੇ ਗਹਿਣੇ ਵਾਲੇ ਸੰਦੂਕ ਦਾ ਜੰਦਰਾ ਤੋੜ ਕੇ ਸੰਦੂਕ ਵਿੱਚੋਂ ਜੜਾਊ ਹੀਰੇ ਮੋਤੀਆਂ ਦੀਆਂ ਮਾਲਾ ਤੇ ਹੋਰ ਬੇਅੰਤ ਜੇਵਰ ਕੱਢ ਕੱਢ ਕੇ ਮੈਂ ਬਾਹਰ ਰੱਖਦਾ ਗਿਆ। ਫਿਰ ਇੱਕ ਥੈਲੀ ਰੁਪਇਆਂ ਦੀ ਨਿਕਲੀ, ਜਿਸ ਉੱਤੇ 500 ਰੁਪਇਆ ਲਿਖਿਆ ਹੋਇਆ ਸੀ। ਉਹ ਥੈਲੀ ਲੈ ਕੇ ਮੈਂ ਬਾਹਰ ਨਿਕਲ ਆਇਆ। ਬਾਕੀ ਸਭ ਜੇਵਰ ਆਦਿਕ ਉੱਥੇ ਹੀ ਰਹਿਣ ਦਿੱਤੇ। ਉਹ 500 ਰੁਪਇਆ ਮੈਂ ਪਿੰਡ ਆਣ ਕੇ ਉਸ ਗਰੀਬ ਬ੍ਰਾਹਮਣੀ ਨੂੰ ਦੇ ਦਿੱਤਾ। ਸਵੇਰੇ ਜਦ ਇਸ ਗੱਲ ਦਾ ਪਾਤਸ਼ਾਹ ਜਹਾਂਗੀਰ ਨੂੰ ਪਤਾ ਲੱਗਾ ਕਿ ਚੋਰ ਹੋਰ ਸਭ ਕੁਝ ਛੱਡ ਕੇ ਕੇਵਲ 500 ਰੁਪਇਆ ਲੈ ਗਿਆ ਹੈ, ਤਾਂ ਉਹ ਬੜਾ ਹੈਰਾਨ ਹੋਇਆ। ਉਸ ਨੇ ਇਲਾਕੇ ਦੇ ਪਿੰਡ ਦੇ ਪੈਂਚਾਂ ਨੂੰ ਸੱਦ ਕੇ ਪੁੱਛਿਆ ਕਿ ਇਹ ਕਿਸ ਚੋਰ ਦਾ ਕੰਮ ਹੈ ਜਿਹੜਾ ਲੱਖਾਂ ਰੁਪਇਆਂ ਦਾ ਜੇਵਰ ਛੱਡ ਕੇ ਕੇਵਲ 500 ਰੁਪਇਆ ਹੀ ਲੈ ਗਿਆ ਹੈ। ਸਰਹਾਲੀ ਦੇ ਪੈਂਚਾਂ ਨੇ ਦੱਸਿਆ, ਪਾਤਸ਼ਾਹ ਹਜ਼ਰਤ, ਇਹ ਕੰਮ ਭਾਈ ਬਿਧੀ ਚੰਦ ਪਰ ਉਪਕਾਰੀ ਦਾ ਹੀ ਹੋ ਸਕਦਾ ਹੈ, ਜੋ ਆਪਣੇ ਵਾਸਤੇ ਨਹੀਂ ਕੇਵਲ ਪਰ ਉਪਕਾਰ ਵਾਸਤੇ ਹੀ ਲੋੜ ਅਨੁਸਾਰ ਚੋਰੀ ਕਰਦਾ ਹੈ।
ਪੈਂਚਾਂ ਦੇ ਦੱਸਣ ਕਰਕੇ ਪਾਤਸ਼ਾਹ ਨੇ ਮੈਨੂੰ ਪਕੜ ਮੰਗਵਾਇਆ। ਜਦ ਪਾਤਸ਼ਾਹ ਨੇ ਪੁੱਛਿਆ ਕਿ ਇਹ ਚੋਰੀ ਤੂੰ ਕੀਤੀ ਹੈ, ਤਾਂ ਮੈਂ ਕਿਹਾ ਕਿ ਇਹ ਚੋਰੀ ਮੈਂ ਪਰ ਉਪਕਾਰ ਵਾਸਤੇ ਕੀਤੀ ਹੈ। ਇੱਕ ਗਰੀਬ ਬ੍ਰਾਹਮਣੀ ਦੀ ਲੜਕੀ ਦੇ ਵਿਆਹ ਵਾਸਤੇ ਉਸ ਨੂੰ 500 ਰੁਪਏ ਦੀ ਲੋੜ ਸੀ। ਇਸ ਵਾਸਤੇ ਮੈਂ ਕੇਵਲ 500 ਰੁਪਇਆ ਹੀ ਲਿਆ ਸੀ, ਬਾਕੀ ਸਭ ਕੁਝ ਉੱਥੇ ਹੀ ਰਹਿਣ ਦਿੱਤਾ ਸੀ। ਪਾਤਸ਼ਾਹ ਨੇ ਪੁੱਛਿਆ, ਤੂੰ ਕਿਸ ਦਾ ਸਿੱਖ ਹੈ? ਮੈਂ ਦੱਸਿਆ ਕਿ ਮੈਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਸਿੱਖ ਹਾਂ। ਪਾਤਸ਼ਾਹ ਨੇ ਮੇਰੀ ਸੱਚੀ ਗੱਲ ਸੁਣ ਕੇ ਮੈਨੂੰ ਛੱਡ ਦਿੱਤਾ। ਇਸ ਤਰ੍ਹਾਂ ਮਾਤਾ ਜੀ, ਮੈਂ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਪਰ ਉਪਕਾਰ ਵਾਸਤੇ ਹੀ ਪਾਤਸ਼ਾਹ ਦੀ ਚੋਰੀ ਕੀਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।